ਮਾਨਯੋਗ ਅ, ਸ਼੍ਰੀਮਤੀ ਬਸਲਾ ਗੁਪਤਾ ਆਈਪੀਐਸ SSP Kapurthala ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਲੁੱਟਾਂ ਖੋਹਾਂ ਅਤੇ ਚੋਰੀਆਂ ਦੀ ਕਾਫੀ ਵਾਰਦਾਤਾਂ ਵੱਧ ਰਹੀਆਂ ਸੀ, ਉਹਨਾਂ ਨੂੰ ਨੱਥ ਪਾਉਣ ਦੀ ਅ, ਜਿਹੜੀ ਅ, ਮਨਸ਼ਾ ਦੇ ਨਾਲ ਮੁਹਿੰਮ ਚਲਾਈ ਗਈ ਸੀ, ਉਹਦੇ ਤਹਿਤ begowal ਪੁਲਿਸ ਵੱਲੋਂ ਤਿੰਨ ਜਿਹੜੇ ਆ ਦੋਸ਼ੀ ਅਮਨਦੀਪ ਸਿੰਘ, ਅ, ਨਵਨੀਤ ਸ਼ਰਮਾ ਤੇ ਲਵਪ੍ਰੀਤ ਅਲੀਸ ਕਾਲੂ, ਇਹ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਇਹਨਾਂ ਨੇ ਸਾਡੇ begowal ਇਲਾਕੇ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਇਹ ਐਕਟਿਵ ਸੀਗੇ ਤੇ ਇੱਥੇ ਇਹ ਲੁੱਟਾਂ ਖੋਹਾਂ ਕਰਦੇ ਸੀ, ਜਿਨ੍ਹਾਂ ਨੂੰ ਅਹ, ਗ੍ਰਿਫਤਾਰ ਕਰਕੇ ਜਿਹੜਾ ਸਾਡਾ ਇੱਕ ਕੇਸ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਕਾਫੀ ਉਹ ਨਿਊਜ਼ ਪੇਪਰਸ ਦੇ ਵਿੱਚ ਵੀ ਹਾਈਲਾਈਟ ਹੋਇਆ ਸੀਗਾ। ਅਕਬਰਪੁਰ ਤੋਂ ਜਿਹੜਾ ਆਟੋ ਚਾਲਕ ਸੀ, ਉਹਦੇ ਇਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਹਦੇ ਤੇ ਤੇ ਉਹਦਾ ਜਿਹੜਾ ਹੈਗਾ ਪੈਸੇ ਅਤੇ ਮੋਬਾਈਲ ਖੋਹਿਆ ਸੀ, ਉਹ ਵੀ ਜਿਹੜੇ ਸਾਨੂੰ ਬਰਾਮਦ ਹੋ ਗਿਆ ਅਤੇ ਜਿਹੜੀ ਸਾਡੀ ਇਹ ਵਾਰਦਾਤ ਵੀ ਟਰੇਸ ਹੋ ਗਈ ਹੈ। ਉਸ ਤੋਂ ਇਲਾਵਾ ਜਿਹੜੀਆਂ ਕੁਝ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਹੋਰ ਮੰਨੀਆਂ, ਜਿਹੜੀਆਂ ਰਜਿਸਟਰ ਨਹੀਂ ਹੋਈਆਂ ਸੀਗੀਆਂ, ਲੋਕਾਂ ਵੱਲੋਂ ਰਿਪੋਰਟਡ ਨਹੀਂ ਹੋਈਆਂ ਸੀ, ਉਹ ਵੀ ਅਸੀਂ ਕਾਫੀ ਇਹਨਾਂ ਕੋਲ ਟਰੇਸ ਕੀਤੀਆਂ ਅਤੇ ਹੁਣ ਇਹ ਜਿਹੜਾ ਅਸੀਂ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ, ਤਾਂ ਜੋ ਜਿਹੜੀ ਇਹਨਾਂ ਦੀ ਅਗਲੇਰੀ ਵੀ ਹੋਰ ਪੁੱਛਗਿੱਛ ਕੀਤੀ ਜਾ ਸਕੇ ਡੂੰਘਾਈ ਨਾਲ ਅਤੇ ਇਹਨਾਂ ਪਾਸੋਂ ਜਿਹੜੀਆਂ ਹੋਰ ਵੀ ਕੀਤੀਆਂ ਹੋਈਆਂ ਵਾਰਦਾਤਾਂ ਬਾਰੇ ਪਤਾ ਲੱਗ ਸਕੇ।
ਹੁਣ ਤੱਕ ਕਿੰਨੀਆਂ ਵਾਰਦਾਤਾਂ ਹੋਈਆਂ ਸੀ ਤੇ ਕਿੰਨੀਆਂ ਵਾਰਦਾਤਾਂ ਟ੍ਰੇਸ ਕਰ?
ਹੁਣ ਤਾਂ ਕਾਫੀ ਵਾਰਦਾਤਾਂ ਹੋ ਚੁੱਕੀਆਂ ਜੀ। ਪਿੱਛੇ ਜੇ ਤਾਂ ਅਮ, ਲਗਾਤਾਰ ਇੱਕੋ ਦਿਨ ਦੇ ਵਿੱਚ, ਇੱਕ ਸਮੇਂ ਦੇ ਵਿੱਚ ਉਹ ਤਿੰਨ ਚਾਰ ਵਾਰਦਾਤਾਂ ਹੋਈਆਂ ਸੀਗੀਆਂ, ਉਹਦੇ ਵਿੱਚੋਂ ਵੀ ਇਹਨਾਂ ਨੇ ਮੰਨੀਆਂ ਹੋਈਆਂ ਵਾਰਦਾਤਾਂ ਕੀਤੀਆਂ ਤੇ ਜਿਹੜੀਆਂ ਉਸ ਤੋਂ ਇਲਾਵਾ ਕੁਝ Bholath ਏਰੀਆ ਦੇ ਵਿੱਚ ਵੀ ਇੱਕ ਦੋ ਵਾਰਦਾਤਾਂ ਹੋਈਆਂ ਸੀਗੀਆਂ, ਉਹ ਵੀ ਇਹ ਅ, ਮੰਨ ਰਹੇ ਹੈਗੇ ਆ ਕਿ ਕੀਤੀਆਂ ਹੈਗੀਆਂ। ਬਾਕੀ ਇਹਨਾਂ ਦੀ ਹਜੇ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ।
ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮਾ ਦਰਜ ਹੈਗਾ ਜੀ ਕੋਈ?
ਪਹਿਲਾਂ ਇਹਨਾਂ ਦੇ ਵਿੱਚ ਇੱਕ ਅਮਨਦੀਪ ਸਿੰਘ ਜਿਹੜਾ ਹੈਗਾ, ਉਹਦੇ ਤੇ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਦੂਸਰੇ ਜਿਹੜੇ ਹੈਗੇ ਆ, ਉਹ ਹਜੇ ਪਹਿਲਾਂ ਉਹਨਾਂ ਤੇ ਕੋਈ ਕੇਸ ਰਜਿਸਟਰ ਨਹੀਂ ਸੀ। ਬਾਕੀ ਫਿਰ ਵੀ ਇਹਨਾਂ ਦੀ ਜਿਹੜੀ ਆ ਅਮ, ਪੂਰੀ ਇਹਦੀ ਜਾਂਚ ਕਰ ਰਹੇ ਹਾਂ।
ਜਿਹੜੇ ਲੁੱਟਾਂ ਖੋਹਾਂ ਤੇ ਹਥਿਆਰ ਵਰਤਣ ਵਾਲੇ ਸੀਗੇ, ਉਹ ਕੋਈ ਬਰਾਮਦ ਹੋਏ?
ਇਹਨਾਂ ਦੇ ਦਾਤਰ ਸੀਗਾ ਜੀ, ਦਾਤਰ ਬਰਾਮਦ ਹੋ ਗਿਆ ਇਹਨਾਂ ਕੋਲ।